5-7 ਸਾਲ ਪਹਿਲਾਂ ਪੰਜਾਬ ਦੀ ਧਰਤੀ ਤੇ ਪੂਰੇ ਸائے ਹੋਏ ਸੀ ਆਵਾਜ਼ ਸੁਣ ਕੇ ਤੁਸੀਂ ਅੰਦਾਜ਼ਾ ਲਾ ਲਿਓ ਕਿ ਵਾਈਜੀ ਦੀ ਕਿੰਨੀ ਚੜਾਈ ਹੋ ਗਈ ਓ ਜਦ ਗਹਿਰਾ ਨੇ ਠੁਕਰਾਇਆ ਤਾਂ ਮੇਰੀ ਯਾਦ ਆਵੇਗੀ ਜਦ ਕੋਈ ਰਾਸ ਨਾ ਆਇਆ ਮੇਰੀ ਯਾਦ ਆਵੇਗੀ ਭਰਾ ਜਿੱਥੇ ਵੀ ਬੈਠਾ ਹੋਵੇ ਉਹਦੀ ਆ ਤੁਮਾਰੂ ਸ਼ਾਂਤੀ ਮਿਲੇ ਉਹਦਾ ਇੱਕ ਸੁਪਨਾ ਸੀ ਬਸ ਉਹਦਾ ਇੱਕ ਸੁਪਨਾ ਪੂਰਾ ਕਰਨ ਚੱਲੇ ਹਨ ਅੱਖਾਂ ਮੂਰੇ ਦੀਂਦਾ ਰਹਿੰਦਾ ਹੈ ਰਣਕੀ ਦਾ ਉਹ ਛੱਡੀ ਇਹ ਨਾ ਵੈਰੀ ਨੂੰ ਅੱਖਾਂ ਮੂਰੇ ਦੀਂਦਾ ਰਹਿੰਦਾ ਹੈ ਰਣਕੀ ਦਾ ਉਹ ਛੱਡੀ ਇਹ ਨਾ ਵੈਰੀ ਨੂੰ ਇਹ ਗੀਤ ਜਦੋਂ ਰਿਕਾਰਡ ਕਰਤਾ ਸਰ ਤੇ ਹੁਣ ਇਹ ਗੀਤ ਆਇਆ ਹੋਇਆ ਸੀ ਮਾਨਕ ਸਾਹਿਬ ਦਾ ਪਹਿਲਾਂ ਸਾਨੂੰ ਮਿਊਜ਼ਿਕ ਡਾਇਰੈਕਟਰ ਨੇ ਦੱਸਿਆ ਨਹੀਂ ਉਹ ਟੈਗ ਲਾਈਨ ਸੇਮ ਹੋਗੀ ਅੱਖਾਂ ਮੂਰੇ ਧੀਂਦਾ ਰਹਿੰਦਾ ਹੈ ਲੜਕਾ ਦਾ ਛੱਡੀ ਨਾ ਬੋਈ ਨੀ ਤੇ ਉਹ ਟੈਗ ਲਾਈਨ ਸਾਈਮ ਸੇਮ ਹੋਗੀ ਵਿਚੋਂ ਰਾਈਟਰ ਨੇ ਸਾਰਾ ਬਦਲ ਤਾ ਉਹਨਾਂ ਦਾ ਦਿਲ ਇੰਨਾ ਵੱਡਾ ਸੀ ਉਹ ਮੈਨੂੰ ਮੇਰੇ ਤੇ ਉਹ ਪਰਚਾ ਵੀ ਕਰ ਸਕਦੇ ਸੀ ਮੈਨੂੰ ਕਹਿੰਦੇ ਤੇਰੀ ਆਵਾਜ਼ ਚ ਮੈਨੂੰ ਮਾੜਾ ਮੋਟਾ ਕੁਝ ਲੱਗਿਆ ਇਸ ਕਰਕੇ ਤੈਨੂੰ ਬਖਸ਼ਦਾ ਛੱਡ ਵੇ ਦਿਲਾਵੇ ਹੋਕਾ ਤੋਂ ਔਸੀਂ ਯਹਾਂ ਦੇ ਪੌਣਾਏ ਮਿਚੜੇ ਹੋਏ ਸਜਣਾ ਦੀ ਯਾਦ ਕਿਉਂ دیਵੋ ਨਾਏ ਨਿੰਜਾ ਨਿੰਜੇ ਨਾਲ ਵੀ ਮੈਂ ਬਹੁਤ ਕੰਮ ਕੀਤਾ ਨਿੰਜਾ ਅੱਜ ਜੇ ਉਸ ਮੁਕਾਮ ਤੇ ਬੈਠਾ ਲੋਕਾਂ ਨੂੰ ਕਹਿਣਾ ਬਹੁਤ ਸੌਖਾ ਪਰ ਉਸ ਬੰਦੇ ਦੀ ਮਿਹਨਤ ਕੋਈ ਨਹੀਂ ਦੇਖਦਾ ਨਾ ਮੀਟ ਨਹੀਂ ਹੋਇਆ ਨਿੰਜੇ ਬਾਈ ਹੁਣਾਂ ਜੇ ਤੁਸੀਂ ਕਦੇ ਸੰਪਰਕ ਨਹੀਂ ਕਰਿਆ ਕਿ ਆ ਵੀ ਜੇ ਮੇਰੀ ਇੰਟਰਵਿਊ ਨਿੰਜੇ ਤੱਕ ਪਹੁੰਚਦੀ ਹੈ ਨਿੰਜੇ ਬਾਈ ਤੱਕ ਤੇ ਨਿੰਜੇ ਬਾਈ ਮੈਨੂੰ ਹੈਲਪ ਦੀ ਲੋੜ ਤੋੜੀ ਜੇ ਇੰਟਰਵਿਊ ਮੈਨੂੰ ਜਾਂ ਤਾਂ ਫੋਨ ਕਰਿਓ ਇੱਕ ਵਾਰ ਜਾਂ ਕਿਸੇ ਥਰੂ ਮੈਸੇਜ ਭੇਜਿਓ ਮੇਰਾ ਸਾਥ ਦਿਓ ਮੈਂ ਜੇ ਮੈਂ ਪਹਿਲਾਂ ਵੀ ਕਿਹਾ ਮੈਂ ਤੁਹਾਡਾ ਸਮਾਂ ਨਹੀਂ ਮੰਗਦਾ ਮੈਂ ਤੁਹਾਡਾ ਪੈਸਾ ਨਹੀਂ ਮੰਗਦਾ ਬਸ ਮੇਰਾ ਸਾਥ ਦਿਓ ਮੇਰੇ ਗਾਣੇ ਨੂੰ ਪਿਆਰ ਦਿਓ ਇਹ ਜੋ ਗੀਤ ਕਰਨ ਲੱਗੇ ਆਂ ਕੰਦੇ ਮਾਣੀ ਨਾ ਕਰੀਏ ਯਾਰੋ ਹੋ ਚੀਜ਼ ਬੇਗਾਨੀ ਦਾ ਉਹ ਕਰ ਕਦੇ ਨਹੀਂ ਬਸਦਾ ਜਿੱਥੇ ਰੋਬ ਜਨਾਨੀ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਮੇ ਸਮੇਤੇ ਆਪ ਜੀ ਦੇ ਨਾਲ ਕਲਾਕਾਰਾਂ ਦਾ ਗੀਤਕਾਰਾਂ ਦੇ ਅਤੇ ਕਬੱਡੀ ਖਿਡਾਰੀਆਂ ਦੇ ਉਹ ਸਾਰੇ ਹੀ ਸਖਸ ਜਿਹੜੇ ਨੇ ਪੰਜਾਬ ਦੀ ਧਰਤੀ ਤੇ ਆਪਣੀ ਮਿਹਨਤ ਦੇ ਨਾਲ ਆਪਣਾ ਨਾਮ ਖੱਟਿਆ ਤਾਂ ਉਹਨਾਂ ਵਿੱਚੋਂ ਹੀ ਅਸੀਂ ਅੱਜ ਸਾਨੇਵਾਰ ਦੇ ਇਲਾਕੇ ਦੇ ਵਿੱਚ ਬੈਠੇ ਆ ਤਾਂ ਉੱਥੋਂ ਦਾ ਹੀ ਗੀਤ ਆਪਣਾ ਗਾਇਕ ਸੀ ਵੀਰ ਰਿਕ ਨੂਰ ਜਿਹੜੇ ਕਿ ਅੱਜ ਤੋਂ ਤਕਰੀਬਨ 5-7 ਸਾਲ ਪਹਿਲਾਂ ਪੰਜਾਬ ਦੀ ਧਰਤੀ ਤੇ ਪੂਰੇ ਸਾਇ ਹੋਏ ਸੀ ਆਵਾਜ਼ ਸੁਣ ਕੇ ਤੁਸੀਂ ਅੰਦਾਜ਼ਾ ਲਾ ਲਿਓ ਕਿ ਬਾਈ ਜੀ ਦੀ ਕਿੰਨੀ ਚੜ੍ਹਾਈ ਹੋਊਗੀ ਤੇ ਅੱਜ ਵੀਰ ਫੇਰ ਦੁਬਾਰਾ ਮਿਹਨਤ ਕਰਦਾ ਕੁਝ ਇਦਾਂ ਦੇ ਪਹਾਣੇ ਵਾਪਰ ਗਏ ਸੀ ਵੀਰ ਦੇ ਨਾਲ ਕਿ ਗਾਇਕੀ ਦੇ ਵਿੱਚ ਥੋੜਾ ਜਿਹਾ ਨਰਾਸ਼ਾ ਪੈ ਗਿਆ ਸੀਗੇ ਤੇ ਗਾਇਕੀ ਵੱਲੋਂ ਮੂੰਹ ਮੋੜ ਲਿਆ ਸੀ ਪਰ ਹੁਣ ਫੇਰ ਸੰਘਰਸ਼ ਕਰਦੇ ਨੇ ਜਿਹੜੇ ਇਹਨਾਂ ਨਾਲ ਬੀਤੇ ਨੇ ਉਹ ਕਿਸੇ ਹੋਰ ਨੇ ਨਹੀਂ ਜਿਨ੍ਹਾਂ ਨੂੰ ਇਹ ਯਾਰ ਸਮਝਦੇ ਸੀ ਉਹ ਠੋਖਾ ਕਰ ਗਏ ਤਾਂ ਸਾਰੀ ਗੱਲਬਾਤ ਕਰਾਂਗੇ ਸਾਡੇ ਨਾਲ ਵੀਰ ਨੇ ਰੈਕ ਨੂਰ ਤੇ ਅੱਜ ਮੁਲਾਕਾਤ ਉਹਨਾਂ ਦੇ ਨਾਲ ਹੋ ਰਹੀ ਆ ਥੋੜੀ ਤੇ ਸਾਰੀਆਂ ਗੱਲਾਂ ਸਾਂਝੀਆਂ ਕਰਦੇ ਆ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਭਾਈ ਥੋੜੀ ਸਾਰੀ ਟੀਮ ਨੂੰ ਤੁਸੀਂ ਮੇਰੇ ਘਰੇ ਆਏ ਤੁਸੀਂ ਮੈਨੂੰ ਯਾਦ ਕੀਤਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪੰਕੀ ਬੰਟੀ ਭਾਈ ਉਹਨੇ ਜਿਨ੍ਹਾਂ ਨੇ ਮੈਨੂੰ ਇਸ ਲਾਈਨ ਚ ਪਹਿਲਾਂ ਉੱਥੇ ਕੀਤਾ ਫਿਰ ਧੰਨਵਾਦ ਕਰਦਾ ਆਪਣਾ ਵਿੱਕੀ ਮਨਸੂਰਾਂ ਰਾਏ ਭਾਈ ਗਗਨਦੀਪ ਢੰਡਾਰੀ ਤੋਂ ਤੇ ਜੋ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ ਇਨਾ ਤੋਂ ਮੈਂ ਬਹੁਤ ਧੰਨਵਾਦ ਕਰਦਾ ਨੂਰਵੀਰ ਅ ਸ਼ੁਰੂਆਤ ਦੇ ਵਿੱਚ ਗਾਇਕੀ ਦੇ ਵਿੱਚ ਆਉਂਦੇ ਹੋ ਤੁਸੀਂ ਜੁੜ ਜਾਂਦੇ ਹੋ ਵਧੀਆ ਤਰੀਕੇ ਨਾਲ ਕਹਿੰਦੇ ਤੁਹਾਡਾ ਨਾਂ ਬਹੁਤ ਸੀ ਪੰਜਾਬ ਦੀ ਧਰਤੀ ਤੇ ਜਿਹੜੇ ਚੋਟੀ ਦੇ ਕਲਾਕਾਰ ਸੀ ਨਾ ਅੱਜ ਵੀ ਉਹ ਪੂਰੇ ਚੋਟੀ ਤੇ ਨੇ ਕਦੇ ਉਹਨਾਂ ਵਿੱਚ ਨੌ ਬੋਲਦਾ ਸੀਗਾ ਤੇ ਆਪਾਂ ਜ਼ਰੂਰ ਜਿਹੜੇ ਆਪਣੇ ਦੇਖਣ ਆਲੇ ਨੇ ਥੋੜਾ ਜਿਹਾ ਆਪਾਂ ਉਹਨਾਂ ਨੂੰ ਜਿਹੜਾ ਤੁਹਾਡਾ ਸੁਪਰ ਹਟ ਕੀਤਾ ਪਹਿਲਾਂ ਉਹਦੇ ਚੰਦ ਕ ਲੈਣਾ ਸੁਣਾ ਦਈਏ ਤਾਂ ਸੁਣਨ ਵਾਲਿਆਂ ਨੂੰ ਵੀ ਪਤਾ ਲੱਗ ਜਾਵੇ ਬਈ ਹਰ ਇੱਕ ਨੂਰ ਕੌਣ ਨੇ ਨਿਭਦੀ ਅਸਰਾ ਨਾਲ ਯਾਰੀ ਮਿੱਤਰੋ ਹੋ ਕਰੀਏ ਨਾ ਯਾਰੀ ਨਗਦਾਰੀ ਮਿੱਤਰੋ ਇੱਕ ਵਾਰੀ ਯਾਰੀ ਚ ਜੇ ਫਿੱਕ ਪੈ ਜਵੇ ਹਉ ਮੁੜ ਕੇ ਨਾ ਦਿਲਾਂ ਚ ਉਹ ਖਿੱਚ ਰਹਿ ਜਵੇ ਵਾਰ ਨਹੀਂ ਵੀ ਪੈ ਜਵੇ ਜਾ ਜਾਨ ਯਾਰ ਤੋਂ ਨਾ ਲੱਏ ਰਤਾ ਤੇਰੀ ਨੂੰ ਅੱਖਾਂ ਮੂਰੇ ਦੀਂਦਾ ਰਹਿੰਦਾ ਹੈ ਰੜਕੀ ਦਾ ਓ ਛੱਡੀਏ ਨਾ ਵੈਰੀ ਨੂੰ ਅੱਖਾਂ ਮੂਰੇ ਦੀਂਦਾ ਰੰਦਾ ਹੈ ਰਲਕਦਾ ਉਹ ਛੱਡੀ ਨਾ ਵੈਰੀ ਨੂੰ ਬਹੁਤ ਹੀ ਵਧੀਆ ਜੀ ਇਹ ਇਹ ਗੀਤ ਕਿਹਨਾਂ ਦਾ ਲਿਖਿਆ ਹੋਇਆ ਸੀਗਾ ਭਾਈ ਇਹ ਗੀਤ ਸੀਗੇ ਜੀ ਆਪਣੇ ਗਗਨਦੀਪ ਬਾਈ ਉਹਨੇ ਰਾਏ ਉਹਨੇ ਢੰਡਾਰੀ ਤੋਂ ਉਹਨਾਂ ਦੀ ਟੀਮ ਸੀ ਉਹਨਾਂ ਦੀ ਗਗਨਦੀਪ ਬਾਈ ਨੇ ਉਹਨਾਂ ਦੀ ਟੀਮ ਤੋਂ ਕਿਸੇ ਤੋਂ ਲਿਖਵਾਇਆ ਸੀਗਾ ਨਾ ਹਾਂਜੀ ਤੇ ਤੁਹਾਨੂੰ ਮੈਂ ਇੱਕ ਹਾਸੇ ਵਾਲੀ ਗੱਲ ਦੱਸ ਦਾਂ ਹਾਂਜੀ ਇਹ ਅਸੀਂ ਗੀਤ ਜਦੋਂ ਰਿਕਾਰਡ ਕਰਤਾ ਸਰ ਤੇ ਹੁਣ ਇਹ ਗੀਤ ਆਇਆ ਹੋਇਆ ਸੀ ਮਾਨਕ ਸਾਹਿਬ ਦਾ ਪਹਿਲਾਂ ਤੇ ਸਾਨੂੰ ਮਿਊਜ਼ਿਕ ਡਾਇਰੈਕਟਰ ਨੇ ਦੱਸਿਆ ਨਹੀਂ ਤੇ ਉਹ ਟੇਕ ਲਾਈਨ ਸੇਮ ਹੋ ਗਈ ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਲੜਕਾ ਦਾ ਛੱਡੀ ਇਹ ਨਾ ਪਾਈ ਨੂੰ ਤੇ ਉਹ ਟੇਕ ਲਾਈਨ ਸੇਮ ਸੇਮ ਹੋ ਗਈ ਵਿਚੋਂ ਰਾਈਟਰ ਨੇ ਸਾਰਾ ਬਦ ਦਿੱਤਾ ਚਲੋ ਉਹ ਚੈਨਲ ਤੇ ਗਾਣਾ ਚੱਲਿਆ ਵਾਵਾ ਨਾਮ ਬਣਿਆ ਮਾਨਕ ਸਾਹਿਬ ਨੇ ਸੁਨੇਹਾ ਭੇਜਿਆ ਵੀ ਹਾਂ ਵੀ ਇਹ ਬੰਦਾ ਕੌਣ ਆ ਇਹਨੂੰ ਬੁਲਾਓ ਮੇਰੇ ਕੋਲ ਮਿਲ ਕੇ ਜਾਵੇ ਤੇ ਮੈਨੂੰ ਚਾਹ ਵੀ ਮਾਨਕ ਸਾਹਿਬ ਨੇ ਬੁਲਾਇਆ ਸਾਨੂੰ ਕੀ ਪਤਾ ਮਾਨਕ ਸਾਹਿਬ ਨੇ ਕਾਦੇ ਲਈ ਬੁਲਾਇਆ ਮੈਂ ਆਪਣੇ 2-4 ਬੰਦੇ ਨਾਲ ਇਕੱਠੇ ਕੀਤੇ ਮੈਂ ਕਿਹਾ ਚਲੋ ਵੀ ਮਾਨਕ ਸਾਹਿਬ ਕੋ ਜਾਣਾ ਅੱਜ ਆਪਾਂ ਨੂੰ ਸੁਨੇਹਾ ਆਇਆ ਉੱਥੇ ਸਾਨੂੰ ਬਹੁਤ ਪਿਆਰ ਦਿੱਤਾ ਉਹਨਾਂ ਨੇ ਅਸੀਂ ਅੰਦਰ ਐਂਟਰ ਹੋਏ ਤੇ ਮੈਂ ਕਿਹਾ ਉਸਤਾਦ ਜੀ ਪੈਰੀ ਪੈਣਾ ਮੈਂ ਕਿਹਾ ਇਹ ਆਸ਼ੀਰਵਾਦ ਦਿਓ ਵੀ ਮੈਂ ਅੱਗੇ ਹੋਣਾ ਕਹਿੰਦਾ ਆਸ਼ੀਰਵਾਦ ਕੋਈ ਜੇਬ ਚ ਨੋਟਾ ਪਾਇਆ ਹੋਇਆ ਵੀ ਮੈਂ ਕੱਢ ਕੇ ਤੈਨੂੰ ਫੜਾਦਾ ਤੂੰ ਆਪਣਾ ਫਰਜ਼ ਨਿਭਾ ਲਿਆ ਮੈਂ ਦਵਾ ਨਾ ਦਵਾ ਅੱਛਾ ਤੂੰ ਉਹ ਆ ਜੀ ਨੇ ਆਪਣਾ ਬੈਰੀ ਵਾਲਾ ਗਾਣਾ ਕੀਤਾ ਈ ਮੈਂ ਕਹਾ ਹਾਂਜੀ ਸਤਾਰ ਜੀ ਉਹ ਆ ਕਿਉਂ ਕੀਤਾ ਕਹਿੰਦੇ ਮੈਂ ਕਹਾ ਸਤਾਰ ਜੀ ਗਲਤੀ ਹੋ ਗਈ ਮੈਂ ਕਹਾ ਜੀ ਮੈਨੂੰ ਪਤਾ ਨਹੀਂ ਸੀ ਇਹ ਤੁਹਾਡਾ ਗਾਣਾ ਮਾਨਕ ਸਾਹਿਬ ਫਿਰ ਉਹ ਮਾਨਕ ਸਾਹਿਬ ਤੋਂ ਮਾਨਕ ਸਾਹਿਬ ਹੀ ਸੀਗੇ ਉਹ ਹੋਰ ਲਾਲ ਹੋ ਗਏ ਗੁੱਸੇ ਨਾਲ ਕਹਿੰਦੇ ਜਦੋਂ ਜਵਾਕ ਘਰੇ ਪੈਦਾ ਹੁੰਦਾ ਤੇ ਮਾਂ ਨੂੰ ਲੋਰੀ ਦੇ ਕੇ ਚੁੱਪ ਕਰਾਉਂਦੀ ਏ ਕਾਦੇ ਨਾਲ ਮਾਨਕ ਸਾਹਿਬ ਦੇ ਵੀ ਮੇਰੇ ਗੀਤ ਨਾ ਕਹਿੰਦੇ ਤੇ ਤੂੰ ਕਹਿੰਦਾ ਮੈਨੂੰ ਪਤਾ ਹੈ ਨਹੀਂ ਤੇਰੀ ਉਮਰ ਕਿੰਨੀ ਹੈ ਮੈਂ ਕਹਾ ਜੀ 26 ਸਾਲ 2 ਸਾਲ ਦੇ ਨਿਆਣੇ ਨੂੰ ਜਾ ਕੇ ਪੁੱਛ ਕਹਿੰਦਾ ਵੀ ਮਾਨਕ ਸਾਹਿਬ ਦਾ ਗਾਣਾ ਕਿ ਕੀ ਦਾ ਮੈਂ ਕਹਾਂ ਹਾਂ ਜੀ ਇਹ ਤਾਂ ਬਿਲਕੁਲ ਮਗਰਸਤਾਈ ਸਾਡੀ ਗਲਤੀ ਆ ਤੇ ਖਾਸ ਸਾਹ ਉਹਨਾਂ ਨੇ ਖਿੱਚਿਆ ਉਹਨਾਂ ਦਾ ਦਿਲ ਇੰਨਾ ਵੱਡਾ ਸੀ ਉਹ ਮੈਨੂੰ ਮੇਰੇ ਤੇ ਉਹ ਪਰਚਾ ਵੀ ਕਰ ਸਕਦੇ ਸੀ ਮੈਨੂੰ ਕਹਿੰਦੇ ਤੇਰੀ ਆਵਾਜ਼ ਚ ਮੈਨੂੰ ਮਾੜਾ ਮੋਟਾ ਕੁਝ ਲੱਗਿਆ ਇਸ ਕਰਕੇ ਤੈਨੂੰ ਬਖਸ਼ਦਾ ਇੱਕ ਤੂੰ ਮੇਰੇ ਘਰੇ ਮਾਫੀ ਮੰਗਣਾ ਆ ਤੇ じゃ ਤੈਨੂੰ ਬਖਸ਼ਿਆ ਮੈਂ ਕਹਾਂ ਇਹ ਦੋ ਵਟਾ ਮੇਰੇ ਲਈ ਕੀ ਚਾਹੀਦਾ ਤੇ ਇਹ ਹੋਏ ਗੱਲ ਨੂਰ ਬਾਈ ਜੀ ਜਿਵੇਂ ਪਹਿਲਾਂ ਤਾਂ ਤੁਹਾਡੇ ਨਾਮ ਦੇ ਨਾਲ ਹੀ ਨੂਰ ਲੱਗਦਾ ਨੂਰ ਦਾ ਮਤਵਲੀ ਇਹ ਆ ਕੇ ਚਾਰੇ ਪਾਸੇ ਚਮਕਾਰੇ ਮਾਰਨੇ ਤਾਂ ਗਾਇਕੀ ਦੇ ਵਿੱਚ ਵੀ ਤੁਹਾਡੇ YouTube ਦੇ ਉੱਪਰ ਅਸੀਂ ਗੀਤ ਦੇਖੇ ਵੀ ਆ ਸੁਣੇ ਵੀ ਆ ਆਵਾਜ਼ ਬਹੁਤ ਵਧੀਆ ਸੀ ਬਾਈ ਜੀ ਤੇ ਐਦਾਂ ਦਾ ਕੀ ਪਾਣਾ ਵਾਪਰ ਗਿਆ ਬਾਈ ਅੱਜ ਨੂਰ ਆਪਣੇ ਆਪ ਤੋਂ ਹੀ ਖਤਮ ਜਾਂਦਾ ਦਿਖਾਈ ਦੇ ਰਿਹਾ ਵਾ ਇਹਦਾ ਸਵਾਲ ਮੈਂ ਤੁਸੀਂ ਬੜਾ ਵਧੀਆ ਸਵਾਲ ਕੀਤਾ ਇਹ ਹੁਣ ਤੁਹਾਡੀ ਇੰਟਰਵਿਊ ਦੇ ਥਰੂ ਮੈਂ ਉਹਨਾਂ ਨੂੰ ਵੀ ਜਵਾਬ ਦੇਣਾ ਚਾਹੁੰਦਾ ਬੰਦੇ ਜਿਹੜੇ ਨੇ ਉਹ ਜਿਹੜੇ ਕਹਿੰਦੇ ਨੇ ਨਾ ਵੀ ਲਓ ਜੀ ਖਾਂਣ ਲੱਗੇ ਸੀ ਤਾਂ ਨਹੀਂ ਉੱਠੇ ਇਹ ਤਾਂ ਵੀ ਬਸ दारू ਪੀਂਦੇ ਸੀ ਤਾਂ ਨਹੀਂ ਉੱਤੇ ਉੱਠੇ ਉਹਦਾ ਰੀਜ਼ਨ ਉਹ ਨਹੀਂ ਸੀ ਹੁਣ ਰੀਜ਼ਨ ਉਹਦਾ ਇਹ ਸੀ ਇੱਕ ਤਾਂ ਉਹ ਟਾਈਮ 'ਚ ਸੋਸ਼ਲ ਮੀਡੀਆ ਹੈ ਨਹੀਂ ਸੀ ਹੂੰ ਸੋਸ਼ਲ ਮੀਡੀਆ ਹੈ ਨਹੀਂ ਸੀ ਤੇ ਇੱਕ ਮੈਨੂੰ ਕਿਤੇ ਆਪਣੇ ਮੇਰੇ ਭਰਾ ਹੈਪੀ ਹੁੰਦਾ ਸੀ ਤੇ ਉਹਦੇ ਸਾਡੇ ਦਰਾਹੇ ਤੋਂ ਬੰਟੀ ਪੰਕੀ ਬਾਈ ਉਹਨੇ ਤੇ ਬੰਟੀ ਬੰਕੀ ਉਹਨਾਂ ਨੇ ਜਾਨੀ ਇੰਨਾ ਕ ਸਾਡੇ ਪਰਿਵਾਰ ਦਾ ਕੀਤਾ ਉਹ ਮੈਨੂੰ ਇੱਕ ਤਾਂ ਮੇਲਿਆਂ ਤੇ ਜਾ ਕੇ ਠੱਕੇ ਖਾਣ ਦੀ ਲੋੜ ਨਹੀਂ ਪਈ ਹੂੰ ਬਿਨਾ ਸਿੱਕੇ ਉਹਨੇ ਆਪਣੇ ਘਰਦਿਆਂ ਦੀ ਪ੍ਰਵਾਹ ਕੀਤੇ ਬਿਨਾ ਮੰਗੜ ਨੇ ਉਹਨੇ ਮੇਰੇ ਤੇ ਪੈਸਾ ਲਾਇਆ ਪੈਸਾ ਲਾਇਆ ਤੇ ਉਦੋਂ ਸੋਸ਼ਲ ਮੀਡੀਆ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ ਹੈ ਹੈ ਨਹੀਂ ਸੀ 22 ਲੱਖ ਰੁਪਏ ਉਹ ਟਾਈਮਾਂ ਚ ਲੱਗਿਆ ਸੀ 22 22 ਲੱਖ ਦੇ ਵਿੱਚੋਂ ਉਹਦੇ ਵਿੱਚ ਮੇਰੇ ਉੱਪਰ ਜੋ ਲੱਗਿਆ ਸੀ ਸਿਰਫ 10 ਲੱਖ ਇੱਕ ਸਾਡਾ ਰਿਸ਼ਤੇਦਾਰ ਸੀ ਜਿਹੜਾ ਵਿੱਚ ਪੈ ਗਿਆ ਨਾਮ ਤਾਂ ਮੈਂ ਕਾਨੂੰ ਲੈਣਾ ਤੇ ਮੰਗੜ ਸਾਹਿਬ ਸਾਡੇ ਉਹਨਾਂ ਨੂੰ ਕਿਹਾ ਵੀ ਹਾਂ ਕਰਨਾ ਹੈ ਮੈਂ ਕਹਾ ਮੇਰਾ ਭਰਾ ਹੈਪੀ ਕਹਿੰਦਾ ਵੀ ਬਾਈ ਜੀ ਵੀ ਇਹ ਆਪਣੇ ਰਿਸ਼ਤੇਦਾਰ ਨੇ ਵੀ ਮਿਊਜ਼ਿਕ ਲਾਂਚ ਤੇ ਮੇਰਾ ਭਰਾ ਗਾਉਂਦਾ ਵੀ ਇਹਦੀ ਕੈਸਟ ਕਰਨੀ ਸੀ ਉਹਨਾਂ ਦਾ ਸੁਭਾਅ ਇਹ ਆ ਮਗਰ ਸਾਹਿਬ ਉਹਨਾਂ ਦਾ ਕੋਈ ਬੰਦਾ ਚੱਲ ਜਵੇ ਉਹ ਕਹਿੰਦੇ ਜੇ ਉਹਨੂੰ ਕਹਿ ਦੇਵੇ ਬੰਦਾ ਯਾਰ ਮੈਂ ਆਹ ਕੰਮ ਕਰਨਾ ਵੀ ਮੇਰੇ ਚਾਹ ਕੋਣ ਹੈਗਾ ਮੇਰੇ ਕੋਲ ਪੈਸਾ ਹੈ ਨਹੀਂ ਉਹ ਬਾਈ ਕਹਿੰਦਾ ਵੀ ਯਾਰ ਚੱਲ ਯਾਰ ਤੂੰ ਕਰ ਲੈ ਕੰਮ ਉਹ ਕੱਲਾ ਮੇਰਾ ਨਹੀਂ ਉਹਨਾਂ ਨੇ ਪਤਾ ਨਹੀਂ ਕਿੰਨੇ ਘਰ ਬਸਾਏ ਉਸ ਬੰਦੇ ਨੇ ਤੇ ਪ੍ਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਮੰਗਤ ਪਰਿਵਾਰ ਨੂੰ ਮੰਟੀ ਬੰਕੀ ਉਹਨਾਂ ਨੂੰ ਹੁਣ ਇੱਕ ਤਾਂ ਫਰਾਡ ਹੋ ਗਿਆ ਸਾਡੇ ਨਾਲ ਉਧਰੋਂ ਫਰਾਡ ਹੋ ਗਿਆ ਸੋਸ਼ਲ ਮੀਡੀਆ ਹੈ ਨਹੀਂ ਸੀ ਇਧਰੋਂ ਸੀ ਸਾਨੂੰ ਗਾਈਡ ਵੀ ਗਲਤ ਕੀਤਾ ਗਿਆ ਦੋ ਗਾਣੇ ਅਸੀਂ ਸ਼ੂਟ ਕੀਤੇ ਹੋਏ ਦੋ ਗਾਣੇ ਆਪਾਂ 15 ਦਿਨ ਦੀ ਐਡ ਉਹ ਟਾਈਮਾਂ 'ਚ 5-6 ਲੱਖ ਦੀ ਐਡ ਸੀ ਸਾਰੇ ਚੈਨਲਾਂ ਦੀ ਕਿ ਮੈਂ ਨੇ ਰੱਖ ਹੁੰਦਾ ਉਹ ਟਾਈਮਾ ਦੀ ਗੱਲ ਹੋ ਗਈ ਵੀਰੇ 2007 ਤੇ 8 ਦੀ ਗੱਲ ਜੀ ਜਦੋਂ ਮੈਂ ਸਟਾਰਟ ਕੀਤਾ ਸੀ ਤੇ ਉਹ ਹੈਪੀ ਜਾਨੀ ਉਹ ਮਿਲਿਆ ਔਰ ਮੈਨੂੰ ਰੱਬ ਬਣ ਕੇ ਉਹ ਮਿਲੇ ਉਹਨਾਂ ਨੇ ਵੀ ਪ੍ਰਵਾਹ ਨਹੀਂ ਕੀਤੀ ਪੈਸਾ ਲਾਤਾ ਅੱਗੇ ਵਾਲਿਆਂ ਨੇ ਦੇਖ ਲਿਆ ਵੀ ਇਹ ਬੰਦਾ ਪੈਸੇ ਵਾਲਾ ਵੀ ਮਾਗੜ ਕੋ ਚਾਰ ਪੈ ਹੈਗੇ ਉਹ ਸਿੱਧਾ ਹੀ ਉਹ ਮੰਗਣ ਨੂੰ ਪੰਪ ਦੇ ਦੇ ਕੇ ਉਹ ਜਾਨੀ ਨੂੰ ਚੱਕ ਚੱਕ ਕੇ ਕਰਨ ਤਾਂ ਸੀ ਇੱਕ ਗਾਣਾ ਗਏ ਸੀ ਜਾਨੀ ਅਰਸ਼ਵੀਰ ਧੋਖਾ ਕੀਤਾ ਉਹ ਵੀਰਾਂ ਨੇ ਹਨਾ ਤੇ ਜਿਹੜਾ ਤੁਹਾਡਾ ਗਾਇਕੀ ਦੇ ਨਾਲ ਜੋੜਨ ਵਾਲਾ ਜਿਹਨੂੰ ਤੁਸੀਂ ਆਪਣਾ ਗੁਰੂ ਮੰਨਦੇ ਹੋ ਉਹ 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 ਕੌਣ ਨੇ ਜੀ ਉਹ ਆਪਣੇ ਇੱਥੇ ਬਿੱਟੂ ਸਤਾਰ ਜੀ ਹੁੰਦੇ ਸੀ ਜੀ ਬੈਂਜੋ ਵਾਲੇ ਹਾਂਜੀ ਤੇ ਲੁਧਿਆਣੇ ਆ ਉੱਥੇ ਆਪਣਾ ਨਿੰਜਾ ਨਿੰਜੇ ਨਾਲ ਵੀ ਮੈਂ ਬਹੁਤ ਕੰਮ ਕੀਤਾ ਨਿੰਜਾ ਅੱਜ ਜੇ ਉਸ ਮੁਕਾਮ ਤੇ ਬੈਠਾ ਲੋਕਾਂ ਨੂੰ ਕਹਿਣਾ ਬਹੁਤ ਸੌਖਾ ਪਰ ਉਸ ਬੰਦੇ ਦੀ ਮਿਹਨਤ ਕੋਈ ਨਹੀਂ ਦੇਖਦਾ ਉਹ ਕਈ ਵਾਰ ਕੀ ਹੁੰਦਾ ਸੀ ਮੇਰਾ ਫੰਕਸ਼ਨ ਹੋਣਾ ਮੈਂ ਕਹਣਾ ਯਾਰ ਬੋਲੀਆਂ ਕਿੱਥੋਂ ਕਰਨਾ ਉਹਨੇ ਚੱਕ ਕੇ ਫਾਈਲ ਲੈ ਆਣੀ ਭਾਜੀ ਆ ਦੇਖੋ ਬੋਲੀਆਂ ਯਾਨੀ ਉਹ ਉਹ ਯਾਨੀ ਉਹਨਾਂ ਦਾ ਵੇਟ ਉਹ ਤੋਂ ਜ਼ਿਆਦਾ ਹੁੰਦਾ ਸੀ ਕਿਸੇ ਬੰਦੇ ਨੇ ਉਹਨਾਂ ਨੂੰ ਕਿਹਾ ਵੀ ਆਪਣਾ ਵੇਟ ਸਹੀ ਕਰ ਵੀ ਮੈਂ ਤੇਰੇ ਤੇ ਸਾਰਾ ਕੁਝ ਕਰੂੰ ਐਵੇਂ ਜਿਵੇਂ ਵੰਟੀਪੰਕ ਕੀ ਉਹਨਾਂ ਨੇ ਮੇਰੀ ਬਾਹ ਫੜੀ ਉਵੇਂ ਉਹਨਾਂ ਦੀ ਫੜੀ ਏ ਚਲੋ ਚਲ ਨੂਰ ਵੀਰ ਜਿਵੇਂ ਗਾਇਕੀ ਦੇ ਵਿੱਚ ਤੁਹਾਡਾ ਤੁਸੀਂ ਇੰਨੇ ਇੰਨੇ ਵਧੀਆ ਜਿਹੜੇ ਹੋਣ ਅੱਜ ਪੂਰੇ ਸੁਪਰ ਹਿੱਟ ਗਾਇਕ ਨੇ ਉਹਨਾਂ ਦੇ ਨਾਲ ਵਿਚ ਰਹੇ ਹਾਂ ਤਾਂ ਫਿਰ ਅੱਜ ਕਦੇ ਉਹਨਾਂ ਨੇ ਤੁਹਾਨੂੰ ਯਾਦ ਨਹੀਂ ਕੀਤਾ ਜਦੋਂ ਤੁਸੀਂ ਉਹਨਾਂ ਨੂੰ ਕਦੇ ਮਿਲੇ ਨਹੀਂ ਹੈਗੇ ਵੀ ਤੁਹਾਡੇ ਨਾਲ ਜਿਹੜਾ ਪਾਣਾ ਵਾਪਰ ਗਿਆ ਮੈਂ ਸੁਣਿਆ ਕਿ ਤੁਹਾਡੇ ਵੱਡੇ ਭਰਾ ਦੀ ਮੌਤ ਹੋ ਗਈ ਉਸ ਤੋਂ ਬਾਅਦ ਤੁਹਾਡੇ ਦਿলো ਦਿਮਾਗ ਦੇ ਉੱਤੇ ਉਹ ਜਿਹੜੀਦਰ ਘਟਨਾਵਾਂ ਉਹ ਪੂਰੀ ਤਰ੍ਹਾਂ ਸਾ ਗਈ ਤੇ ਤੂੰ ਨਰਾਸ਼ਾ ਪਈ ਕਾਫੀ ਟਾਈਮ ਤੁਸੀਂ ਘਰ ਤੋਂ ਵੀ ਕਹਿੰਦੇ ਵੀ ਇਕੱਲੇ ਬੈਠੇ ਹੀ ਜ਼ਿੰਦਗੀ ਬਤੀਤ ਕਰਦੇ ਰਹੇ ਪਰ ਛੋਟੇ ਯਾਰ ਦੋਸਤਾਂ ਨੇ ਸਾਥ ਦਿੱਤਾ ਅੱਜ ਫੇਰ ਤੁਸੀਂ ਦੁਬਾਰਾ ਤੋਂ ਜ਼ਿੰਦਗੀ ਸ਼ੁਰੂ ਕਰ ਰਹੇ ਹੋ ਗਾਇਕੀ ਦੀ ਤੇ ਕਦੇ ਉਹਨਾਂ ਨਾਲ ਮੇਲ ਨਹੀਂ ਹੋਇਆ ਨਿੰਦੇ ਭਾਈ ਉਹਨਾਂ ਨਾਲ ਜੇ ਤੁਸੀਂ ਕਦੇ ਸੰਪਰਕ ਨਹੀਂ ਕਰਿਆ ਸੰਪਰਕ ਦੀ ਗੱਲ ਇਹ ਆ ਭਾਜੀ ਵੀ ਜਦੋਂ ਬੰਦਾ ਇੰਨੇ ਉੱਪਰ ਪ੍ਰਮਾਤਮਾ ਬਾਹਰ ਸੁਣ ਲਵੇ ਨਾ ਤੇ ਹੁਣ ਬੰਦੇ ਤਾਂ ਕਹਿਣ ਨੂੰ ਕਹਿਣ ਵਾਲੇ ਹੋ ਜਾਂਦੇ ਨੇ ਵੀ ਲਓ ਜੀ ਉਹ ਹੁਣ ਸਾਡੇ ਨਾਲ ਫਿਰਦਾ ਹੁੰਦਾ ਸੀ ਹੁਣ ਸਟਾਰ ਬਣ ਗਿਆ ਹੁਣ ਪੁੱਛਦਾ ਹੈ ਨਹੀਂ ਉਹ ਆਰਟਿਸਟ ਦੀ ਲਾਈਫ ਇਹ ਜੀ ਆ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਹੁਣ ਨਵੇਂ ਨੇ ਜਿਹਨੇ ਇੱਕੇ ਸੰਕਾਮ ਤੇ ਬੈਠਾ ਉਹਨੇ ਅੱਜ ਜੋ ਕੀਤਾ ਉਹਨੇ ਜੋ ਕੱਲ ਨੂੰ ਕਰਨਾ ਤਾਂ ਉਹਨੇ ਇਦੋਂ ਬੈਟਰ ਕਰਨਾ ਉਹ ਬੈਟਰ ਕਰਨ ਲਈ ਉਹਨੂੰ 12-12 ਘੰਟੇ ਰੈਹਸਲ ਵੀਰ ਕੱਲ ਆ ਕੀਤਾ ਸੀ ਫੇਰ ਅੱਗੇ ਆ ਕਰਨਾ ਉਸ ਬੰਦੇ ਦੀ ਮਿਹਨਤ ਜਿਹੜੀ ਬਹੁਤ ਜ਼ਿਆਦਾ ਹਾਂ ਜੇ ਕੋਈ ਉਹਨਾਂ ਕੋਲ ਜਾ ਕੇ ਜ਼ਿਕਰ ਕਰੇ ਵੀ ਤੁਸੀਂ ਰਿਕਨੂਰ ਸਾਹਨੇ ਵਾਲਿਆਂ ਨਾਲ ਜਾਣਦੇ ਹੋ ਤੇ ਉਹ ਪਹਿਚਾਨ ਲੈਂਦਾ ਤੇ ਤਰੀਫ ਵੀ ਕਰਦੇ ਨੇ ਇਹ ਅਸੀਂ ਜੀ ਇਕੱਠੇ ਜਾਂਦੇ ਹੁੰਦੇ ਸੀ। ਇਹ ਕੈਮਰੇ ਤੇ ਨਹੀਂ ਜੇ ਕੋਈ ਉਹਨਾਂ ਨੂੰ ਪੁੱਛੇ ਕਹਿ ਦਿੰਦੇ ਨੇ ਕਈ ਵਾਰ ਵੀ ਬਾਜੀ ਤਾਂ ਉਹ ਸੁਰਲਾਂਦੇ ਸੀ ਅਸੀਂ ਦੇਖਦੇ ਰਹਿ ਜਾਂਦੇ ਹੁੰਦੇ ਸੀ। ਹੁਣ ਦਿੱਕਤ ਇਹ ਆ ਜੇ ਨਿੰਝੇ ਵਾਈਵਲ ਜੇ ਵੀਡੀਓ ਦੇਖਦਾ ਹੋਵੇ ਤੇ ਭਾਈ ਜਰੂਰ ਮੇਰੇ ਨਾਲ ਸੰਪਰਕ ਕਰੇ। ਮੈਂ ਬਹੁਤ ਕੋਸ਼ਿਸ਼ ਕੀਤੀ ਸੀ। ਇੱਕ ਵਾਰ ਕਿਪਸ ਮਾਰਕੀਟ ਆਏ ਸੀਗੇ। ਕਿਪਸ ਮਾਰਕੀਟ ਮੈਂ ਤੇ ਮੇਰਾ ਬ੍ਰਦਰ ਜਿਨ੍ਹਾਂ ਦੀ ਡੈਥ ਹੋ ਗਈ ਤੇ ਸਾਰੇ ਉੱਥੇ ਖੜੇ ਸੀ। ਜਦੋਂ ਕੈਪਸ ਮਾਰਕੀਟ ਆਇਆ ਉਹਨਾਂ ਨਾਲ ਬਾਉਂਸਰ ਜ਼ਿਆਦਾ ਸੀਗੇ ਅਸੀਂ ਕਿਸਾ ਵੀ ਮੁਲਾਕਾਤ ਨਹੀਂ ਹੋਈ ਕਦੇ ਇੱਕ ਇੱਕ ਨਾ ਨੂਰ ਬਾਈ ਕਹਿੰਦੇ ਥੋੜੇ ਯਾਰ ਦੋਸਤ ਵੀ ਦੱਸਦੇ ਨੇ ਕਹਿੰਦੇ ਬਾਈ ਦੀ ਜਦ ਨੂਰ ਦੀ ਕਾਫੀ ਜਗਦੇਵ ਸਿੰਘ ਜਸਵਾਲ ਨੇ ਵੀ ਬਾਹ ਫੜੀ ਕਾਫੀ ਉਹ ਗੱਡੀਆਂ ਦੇ ਵਿੱਚ ਲੈ ਕੇ ਜਾਂਦੇ ਰਹੇ ਨੇ ਖਾੜੀਆਂ ਉੱਤੇ ਸੋਨੂੰ ਸਮਾਂ ਵੀ ਦਪਾਉਂਦੇ ਰਹੇ ਨੇ ਇਹਦੇ ਬਾਰੇ ਦੱਸਿਓ ਜੀ ਸਾਡੇ ਦੇਖਣ ਵਾਲੇ ਨੂੰ ਭਾਜੀ ਇਹ ਵੀ ਵੰਟੀ ਬਾਈ ਉਹਨਾਂ ਦੀ ਮੇਹਰ ਸੀ ਠੀਕ ਹੈ ਤੇ ਜਗਦੇਵ ਸਿੰਘ ਜਸਵੰਤ ਦਾ ਸੁਭਾਅ ਐਵੇਂ ਬਣਿਆ ਪਹਿਲਾਂ ਅਸੀਂ ਸਿੱਧਾ ਗਏ ਤਾਂ ਸਾਡਾ ਕੋਈ ਲਿੰਕ ਨਹੀਂ ਹੁੰਦਾ ਸੀ ਕਿਉਂਕਿ ਬਹੁਤ ਵੱਡੀ ਹਸਤੀ ਸੀ ਉਹ ਤੇ ਅਸੀਂ ਮਿਲ ਨਹੀਂ ਪਾਉਂਦੇ ਸੀ ਫਿਰ ਸਾਡੇ ਵੰਟੀ ਬਾਈ ਨੂੰ ਕਿਹਾ ਵੀ ਵੀਰੇ ਵੀ ਐ ਉਹਨੇ ਜਸਵਾਲ ਸਾਹਿਬ ਉਹਨਾਂ ਨਾਲ ਮਿਲਣਾ ਤੇ ਉਹਨਾਂ ਦੇ ਅੱਗੇ ਜਿਹੜੇ ਢੰਡਾਰੀ ਉਹਨਾਂ ਦੇ ਸਹੁਰੇ ਨੇ ਉਹਨਾਂ ਦੀ ਹੀਰਾ ਸਿੰਘ ਗਾਵੜੀ ਉਹਨਾਂ ਨਾਲ ਬਹੁ ਬਣਦੀ ਸੀ ਠੀਕ ਹੈ ਉਹ ਯਾਨੀ ਉਹ ਟਾਈਮ 'ਚ ਤੇ ਵੰਟੀ ਬਾਈ ਨੇ ਫਿਰ ਉਹਨਾਂ ਨੂੰ ਕਿਹਾ ਗੁਰੀ ਬਾਈ ਨੂੰ ਆਪਣੇ ਬਰਦਰ ਇਨ ਲਾ ਨੂੰ ਉਹਨਾਂ ਨੇ ਗਾਹਾਂ ਉਹ ਕੀਤੀ ਗੱਲ ਕੀਤੀ ਤੇ ਯਾਨੀ ਉਹਨਾਂ ਤੱਕ ਵੀ ਪਹੁੰਚਿਆ ਮੈਂ ਵੰਟੀ ਬਾਈ ਕਰਕੇ ਸੀ ਵੰਟੀ ਬੰਕੀ ਉਹਨਾਂ ਕਰਕੇ ਤੇ ਜਦੋਂ ਉਹਨਾਂ ਨੂੰ ਮਿਲਣ ਗਏ ਉੱਥੇ ਤੇ ਐ ਜਸਵਾਲ ਸਾਹਿਬ ਬੈਠੇ ਅੰਦਰ ਵੱੜਦੀ ਖੱਬੇ ਪਾਸੇ ਰੂਮ ਹੁੰਦਾ ਹੀ ਉਹਨਾਂ ਦਾ ਤੇ ਨਾਲ ਉਹਨੇ ਪੰਜ ਸੱਤ ਜਾਨੇ ਬੰਦੇ ਬੈਠੇ ਤੇ ਮੈਨੂੰ ਕਹਿੰਦੇ ਹਾਂ ਵੀ ਮੈਂ ਕਹਾਂ ਜੀ ਐ ਉਹ ਉਹਨਾਂ ਨੇ ਭੇਜਿਆ ਸੀ ਭਰਾ ਮੇਰਾ ਨਾਲ ਸੀ ਹੈਪੀ ਕਹਿੰਦਾ ਜੀ ਐ ਵੀ ਦਰਾਹੇ ਤੋਂ ਵੰਟੀ ਬਾਈ ਜੀ ਉਹਨਾਂ ਨੇ ਵੀ ਐ ਹੀਰਾ ਸਿੰਘ ਆਵੜੀ ਉਹਨਾਂ ਨੂੰ ਕਹਿੰਦਾ ਆ ਚੱਚਾ ਚਾ ਚਾ ਆਓ ਆਓ ਕਹਿੰਦੇ ਉਹਨਾਂ ਜਦੋਂ ਸੁਹਾਵਾਂ ਹੁੰਦਾ ਸੀ ਮੈਨੂੰ ਕਹਿੰਦੇ ਸੁਣਾ ਕੋਈ ਮੈਂ ਗਾਣਾ ਗਾਉਣ ਲੱਗ ਗਿਆ ਤੇ ਗਾਈ ਗਿਆ ਮੈਂ 5-7 ਮਿੰਟ ਬਾਅਦ ਜਦੋਂ ਬੰਦ ਕੀਤਾ ਉਹ ਕਹਿੰਦਾ ਵੀ ਤੈਨੂੰ ਚੁੱਪ ਹੋਣ ਨੂੰ ਨਹੀਂ ਕਿਹਾ ਸਟੇਜ ਤੇ ਬੰਦਾ ਜਿਹੜਾ 3 ਘੰਟੇ ਲਗਾਤਾਰ ਬਿਨਾ ਉਹ ਤੋਂ ਕਰੇ ਨਾ ਮੈਨੂੰ ਤਾਂ ਬੰਦਾ ਉਹ ਚਾਹੀਦਾ ਗਾਈ ਚੱਲ ਜਦ ਤੱਕ ਗਾਉਣਾ ਸੁਵਾਲ ਜਿਹੜੇ ਸਾਹਿਬ ਨੇ ਉਹਨਾਂ ਨੇ ਜਦੋਂ ਵੀ ਕਿਸੇ ਕਲਾਕਾਰ ਦੇ ਸਿਰ ਤੇ ਹੱਥ ਰੱਖਿਆ ਤਾਂ ਉਹ ਉਸੇ ਦਿਨ ਤੋਂ ਹੀ ਸੁਪਰ ਹਿੱਟ ਹੋ ਗਏ ਨੇ ਅੱਜ ਵੀ ਪੰਜਾਬ ਦੀ ਧਰਤੀ ਦੇ ਬਾਰੇ ਕਲਾਕਾਰ ਨੇ ਤੁਸੀਂ ਸਾਰਿਆਂ ਨੂੰ ਹੀ ਜਾਣਦੇ ਹੋ ਜਿਹਨੇ ਜਿਹੜੇ ਜਿਹੜੇ ਬਾਪੂ ਜੀ ਦੇ ਘਰੇ ਤੁਹਾਨੂੰ ਮਿਲਦੇ ਰਹੇ ਨੇ ਤੁਸੀਂ ਆਪ ਹੀ ਨਿਗਾਹ ਮਾਰ ਲਓ ਅੱਜ ਉਹ ਕਿਹੜੀਆਂ ਮਕਾਮ ਤੇ ਪਹੁੰਚੇ ਹੋਏ ਨੇ ਤਾਂ ਸੋਨ ਨੂੰ ਨਹੀਂ ਲੱਗਦਾ ਵੀਰ ਭਰਾ ਦੀ ਮੌਤ ਹੋਣ ਤੋਂ ਬਾਅਦ ਠੀਕ ਆ ਬਰਾਬਰ ਦੀਆਂ ਬਾਹਾਂ ਚੜੀਆਂ ਜਾਂਦੀਆਂ ਨੇ ਦੁੱਖ ਤਾਂ ਹੁੰਦਾ ਵਾ ਪਰ ਤੁਹਾਡੇ ਭਰਾ ਦਾ ਜਿਹੜਾ ਤੁਹਾਨੂੰ ਗਾਇਕ ਦੇ ਉੱਤੇ ਖਾੜਿਆਂ ਵਿੱਚ ਗਾਉਂਦਿਆਂ ਨੂੰ ਦੇਖ ਕੇ ਸਕੂਨ ਮਿਲਦਾ ਹੂ ਉਸ ਸਮੇ ਤੇ ਅੱਜ ਤੁਸੀਂ ਫਿਰ ਹੁਣ ਕੀ ਸੋਚਿਆ ਕੀ ਕਰੋਗੇ ਆਪਦੇ ਭਰਾ ਦਾ ਜਿਹੜਾ ਸੁਪਨਾ ਪੂਰਾ ਨਹੀਂ ਕਰੋਗੇ ਮਾਜੀ ਇਹ ਗੱਲ ਐ ਇਸ ਤਰ੍ਹਾਂ ਤੇ ਕੋ ਮੇਰਾ ਵੀ ਸ਼ੌਂਕ ਆ ਭਰਾ ਮੇਰਾ ਹੈਪੀ ਹੁੰਦਾ ਸੀ ਜਿਹੜਾ ਉਹ ਮੈਨੂੰ ਰੱਖਦਾ ਹੁੰਦਾ ਸੀ ਬੱਚਿਆਂ ਵਾਂਗੂ ਉਹਨੇ ਜੇ ਪੇਂਟ ਵੀ ਲੈ ਕੇ ਆਉਣੀ ਤਾਂ ਵੀ ਮੈਨੂੰ ਫੋਨ ਕਰਨਾ ਅੱਛਾ ਇਹੋ ਜੀ ਗੱਲ ਨਹੀਂ ਅਸੀਂ ਲੜਦੇ ਵੀ ਸੀ ਹੂੰ ਬਹੁਤ ਲੜਦੇ ਸੀ ਉਹ ਤਾਂ ਸੱਭਿਆਚਾਰ ਦਾ ਹਿੱਸਾ ਉਹ ਤਾਂ ਜ਼ਰੂਰੀ ਆ ਜੀ ਬਹੁਤ ਲੜਦੇ ਸੀ ਅਸੀਂ ਤੇ ਹੁਣ ਕਈ ਬੁੱਧੀਜੀਵੀ ਕਹਿਣਗੇ ਵੀ ਜਿਉਂਦੇ ਜੀ ਲੜਦੇ ਹੁੰਦੇ ਸੀ ਬਾਅਦ ਚ ਉਹ ਕਰਦੇ ਆ ਇਹ ਤਾਂ ਉਹਨੂੰ ਪਤਾ ਹੁੰਦਾ ਜੀ ਤੇ ਵੀਰਦੀ ਹੁੰਦੀ ਆ ਤੇ ਜਿਹੜੀ ਤੁਸੀਂ ਗਾਇਕੀ ਵਾਲੀ ਮੇਰੇ ਤੋਂ ਲੈਣ ਦੱਸੀ ਮੈਨੂੰ ਵੀ ਹਾਂ ਦੁਬਾਰਾ ਸ਼ੁਰੂ ਕਰਨਾ ਇੱਕ ਨਾ ਮੇਰੇ ਮਨ ਨੂੰ ਮੇਰਾ ਭਰਾ ਸੀ ਜੋ ਉਹ ਮੈਨੂੰ ਸਟੇਜ ਤੇ ਦੇਖ ਕੇ ਬਹੁਤ ਖੁਸ਼ ਹੁੰਦਾ ਹੁੰਦਾ ਸੀ ਤੇ ਸਾਰੀ ਸਟੇਜ ਦਾ ਅਰੇਂਜਮੈਂਟ ਵੀ ਉਹ ਹੀ ਕਰਦਾ ਹੁੰਦਾ ਸੀ ਕਿਤੇ ਫੰਕਸ਼ਨ ਹੋਣਾ ਕਿਤੇ ਲਾਈਵ ਸ਼ੋ ਹੋਣਾ ਮੈਂ ਉਹਨੂੰ ਆਰਡਰ ਕਰਦਿਆ ਕਰਨਾ ਵੀ ਮੈਂ ਕਹਣਾ ਬਈ ਮੇਰੀ ਗੱਲ ਤੋਂ ਮੈਨੂੰ ਉਹ ਵਾਰਸ ਉਹਨਾਂ ਜਿਹੜਾ ਫਲਾਣੇ ਵਿਰਸੇ ਚਾਦਰਾਂ ਕੋਟਾ ਲਾਇਆ ਸੀ ਮੈਂ ਤਾਂ ਉਹੀ ਲਾਉਣਾ ਉਹਨੇ ਮੈਨੂੰ ਰਾਤੋ ਰਾਤ ਪੈਦਾ ਕਰਦਿਆ ਕਰਨਾ ਇਹ ਹੁਣ ਮਨ ਦਾ ਇੱਕ ਐਵੇਂ ਆ ਵੀ ਦੁਬਾਰਾ ਮੈਂ ਸਟਾਰਟ ਕਰਨ ਲੱਗਿਆ ਵੀ ਮੇਰਾ ਭਰਾ ਜਿੱਥੇ ਵੀ ਬੈਠਾ ਹੋਵੇ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਉਹਦਾ ਇੱਕ ਸੁਪਨਾ ਸੀ ਬਸ ਉਹਦਾ ਇੱਕ ਸੁਪਨਾ ਪੂਰਾ ਕਰਨ ਚੱਲੇ ਆ ਤੇ ਦੁਬਾਰਾ ਸ਼ੁਰੂ ਕਰਨ ਲੱਗਿਆ ਤੇ ਮੈਨੂੰ ਹੁਣ ਰਾਏ ਬਾਈ ਦੁਬਾਰਾ ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਰਾਏ ਨਾ ਇੱਕ ਮੈਂ ਥੋੜੀ ਗੱਲ ਕੱਟੂੰਗਾ ਸੌਰੀ ਜਿਹੜੇ ਸੋਨੂੰ ਉਦੋਂ ਸੋਨੂੰ ਬਹੁਤ ਜ਼ਿਆਦੇ ਸੁਣਦੇ ਸੀ ਨੌਜਵਾਨ ਜਿਹੜੇ ਉਸ ਸਮੇਂ ਦੇ ਅੱਜ ਵੀ ਥੋਡੇ ਨਾਲ ਸੰਪਰਕ ਚ ਹੈਗੇ ਨੇ ਤਾਂ ਜਰੂਰ ਉਹਨਾਂ ਨੂੰ ਵੀ ਤੁਸੀਂ ਰਿਕਵੈਸਟ ਕਰ ਸਕਦੇ ਹੋ ਇਸ ਚੈਨਲ ਦੇ ਉੱਪਰ ਜਰੂਰ ਤੁਹਾਡਾ ਸਹਿਯੋਗ ਕਰਨ ਜਿਹੜੇ ਅਜੇ ਤੱਕ ਸੋਨੂੰ ਲੱਭਦੇ ਫਿਰਦੇ ਨੇ ਤਾਂ ਉਹਨਾਂ ਨੂੰ ਵੀ ਪਤਾ ਲੱਗੇ ਵੀ ਨੂਰ ਫਿਰ ਤੋਂ ਗਾਉਣਾ ਸ਼ੁਰੂ ਕਰ ਦਿੱਤਾ ਜਰੂਰ ਫਿਰ ਤੁਹਾਡਾ ਉਹ ਵੀ ਖਾ ਦੇਣਗੇ ਉਹਨਾਂ ਵੀ ਪੀਰ ਕਰ ਸਕਦੇ ਹੁੰਦੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਆਪਣੇ ਸੋਤਿਆਂ ਨੂੰ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਮੈਨੂੰ ਪੈਸਾ ਚਾਹੀਦਾ ਮੈਂ ਇਹ ਨਹੀਂ ਕਹਿੰਦਾ ਆਪਣੇ ਕੰਮਕਾਰ ਛੱਡ ਕੇ ਮੇਰੇ ਕੋਲ ਆਓ ਮੈਂ ਇਹ ਨਹੀਂ ਕਹਿੰਦਾ ਮੈਂ ਤੁਹਾਨੂੰ ਰਾਤ ਨੂੰ 12 ਵਜੇ ਤੱਕ ਕੀਤਾ ਜੀ ਉਹ ਗੱਲ ਸੁਣਿਓ ਮੇਰੇ ਕੋਲ ਆਓ ਕਮ ਸੇ ਕਮ ਮੇਰਾ ਇਨਾ ਕ ਸਾਥ ਦੇ ਦਿਓ ਮੈਂ ਦੁਬਾਰਾ ਸਟਾਰਟ ਕਰਨ ਲੱਗਿਆ ਮੈਨੂੰ ਮੋਟੀਵੇਟ ਕਰਨ ਲਈ ਤੇ ਤੁਸੀਂ ਮੇਰਾ ਇੱਕ ਗਾਣਾ ਸ਼ੇਅਰ ਤਾਂ ਕਰ ਸਕਦੇ ਆਪਾਂ ਹਾਂ ਬੜੀ ਠੀਕ ਆ ਤਾਂ ਕੋਈ ਇਹੋ ਜਿਹਾ ਬੰਦਾ ਨਹੀਂ ਹੁੰਦਾ 10-10 ਸਾਲ ਤੇ ਜਵਾਕਾਂ ਕੋ ਮੋਬਾਈਲ ਨੇ ਅੱਜ ਮੈਨੂੰ ਇਹ ਹੀ ਆ ਸਿਰਫ ਵੀ ਮੈਂ ਜੋ ਕਰਨ ਲੱਗਿਆ ਦੇਖੋ ਐਨੇ ਜੋ ਕਮ ਹੈ ਨਹੀਂ ਵੀ ਮੈਂ ਆਪਣੀ 10 ਲੱਖ ਦੀ ਟੀਵੀ ਤੇ ਐਡ ਦੇ ਦਵਾ ਜਾਂ ਕੁਛ ਕਰ ਲਵਾਂ ਹੈਨਾ ਤੇ ਅੱਜ ਵੀ ਕੰਮ ਛੱਡ ਕੇ ਆਇਆ ਤੇ ਦੁਬਾਰਾ ਫੇਰ ਕੰਮ ਤੇ ਜਾਣਾ ਤੇ ਬਸ ਇਹੀ ਆ ਵੀ ਮੇਰਾ ਗੀਤ ਹੁਣ ਮੈਂ ਜਿਹੜਾ ਨਵਾਂ ਕਰਨ ਲੱਗਿਆ ਹਾਂ ਉਹਨੂੰ ਤੁਹਾਡਾ ਸਹਿਯੋਗ ਚਾਹੀਦਾ ਉਹਦਿਆਂ ਚਾਰ ਲੈਣਾ ਹੋ ਜਾਣ ਜੇ ਉਹ ਮੈਂ ਸੁਣਾਉਣਾ ਗਾਣਾ ਜੀ ਅੱਛਾ ਇਹ ਜਿਹੜਾ ਗਾਣਾ ਇਹਦੀ ਵੀ ਇੱਕ ਅਸਲ ਕਹਾਣੀ ਹੈ ਕੋਈ ਵੀ ਮੇਰੀ ਮਾਤਾ ਮੇਰੀ ਭੈਣ ਮੇਰੇ ਬਜ਼ੁਰਗ ਗੁੱਸਾ ਨਾ ਕਰਨ ਇਸ ਗਾਣੇ ਦਾ ਇੱਕ ਕੋਈ ਮੇਰੇ ਤੇ ਬੀਤੀ ਸੀ ਮੈਂ ਸਾਰਿਆਂ ਲਈ ਨਹੀਂ ਕਹਿੰਦਾ ਕੋਈ ਕੋਈ ਕਿਸੇ ਕਿਸੇ ਦੀ ਗੱਲ ਮੈਂ ਕਰ ਰਿਹਾ ਉਤੋਂ ਸਰਾਣਾ ਨਾ ਨਵਾਂ ਗੀਤ ਕਰਨ ਲੱਗੇ ਇਹ ਗਾਣਾ ਲਿਖਿਆ ਜੀ ਵਿੱਕੀ ਮਨਸੂਰਾਂ ਵਾਲੇ ਨੇ ਠੀਕ ਹੈ ਜੀ ਕਦੇ ਮਾਣੀ ਨਾ ਕਰੀਏ ਯਾਰੋ ਹੋ ਚੀਜ਼ ਬੇਗਾਨੀ ਦਾ ਉਹ ਕਰ ਕਦੇ ਨਹੀਂ ਵਸਦਾ ਜਿੱਥੇ ਰੂਪ ਜਨਨੀ ਦਾ ਕੰਦੇ ਮਾਣੀ ਨਾ ਕਰੀਏ ਯਾਰੋ ਹੋ ਚੀਜ਼ ਬੇਗਾਨੀ ਦਾ ਉਹ ਕਰ ਕਦੇ ਨਹੀਂ ਬਸਦਾ ਜਿੱਥੇ ਰੋਬ ਜਨਾਨੀ ਦਾ ਮਾੜੀ ਆਲਤੀ ਯਾਰੋ ਮੂੰ ਕਾਲਾ ਕਰਵਾ ਦਿੰਦੀ ਹੋ ਭਾਈਆਂ ਭਾਈਆਂ ਦੇ ਵਿੱਚ ਇਹ ਤਾਂ ਵੈਰ ਪਵਾ ਦਿੰਦੀ ਫੇਰ ਬੰਦਾ ਨਹੀਂ ਰਹਿੰਦਾ ਯਾਰੋ ਹੋ ਇੱਕ دیਵਾਨੀ ਦਾ ਉਹ ਕਰ ਕਦੇ ਨਹੀਂ ਵਤਦਾ ਜਿੱਥੇ ਰੋਬ ਜਨਾਨੀ ਦਾ ਹਮ ਮਨਸੂਰਾ ਵਾਲੇ ਹੋ ਬਿੱਕੀ ਦਸ ਕੀ ਖਾ ਕੇ ਲਿਖਦਾ ਏ ਹੋ ਕਿਹੜੇ ਕਿਹੜੇ ਦਲਿਆਂ ਉੱਤੇ ਲਾ ਕੇ ਲਿਖਦਾ ਏ ਮਨਸੂਰਾ ਵਾਲੇ ਬਿੱਕੀ ਦਸ ਕੀ ਖਾ ਕੇ ਲਿਖਦਾ ਏ ਹੋ ਕਿਹੜੇ ਕਿਹੜੇ ਦਲਿਆਂ ਉੱਤੇ ਲਾ ਕੇ ਲਿਖਦਾ ਏ ਸੱਚਾ ਸਾਰਿਆਂ ਦੇ ਲਈ ਨਹੀਂ ਜਿਹੜੀਆਂ ਔਰਤਾਂ ਆਪਣੇ ਘਰ ਵਾਲਿਆਂ ਤੇ ਨਾਲ ਮਾੜੀ ਕਰਦੀਆਂ ਨੇ ਚਾਰ ਲਾਵਾ ਲੈ ਕੇ ਵੀ ਉਹਨਾਂ ਨੂੰ ਲਾਣਤਾ ਪਾਉਂਦਾ ਬਾਈ ਸਾਰਿਆਂ ਲਈ ਨਹੀਂ ਪਹਿਲਾਂ ਹੀ ਉਹਨਾਂ ਨੇ ਗਾਉਣ ਤੋਂ ਪਹਿਲਾਂ ਦਾਅ ਦਿੱਤਾ ਤਾਂ ਬਾਈ ਦੀ ਬਾਤ ਆ ਦੇਖੋ ਕਿੰਨੀ ਬੁਲੰਦਾ ਜਰੂਰ ਸਾਥ ਦੇਣਾ ਬਣਦਾ ਤਾਂ ਆਖਰ ਵਿੱਚ ਨੂਰਵੀਰ ਕੋਈ ਹੋਰ ਗੱਲਬਾਤ ਸਾਂਝੀ ਕਰਨੀ ਚਾਹੂੰ ਤਾਂ ਜਿਹੜੇ ਸੋਡੇ ਦੇਖਣ ਵਾਲੇ ਬੈਠੇ ਨੇ ਸੌਂ ਰਹੇ ਨੇ ਸੋਨੂੰ ਕਹਿੰਦਾ ਆਖਰ ਵਿੱਚ ਭਾਜੀ ਇਹੀ ਆ ਵੀ ਮੇਰਾ ਸਾਥ ਦਿਓ ਮਾਝੇ ਮੈਂ ਪਹਿਲਾਂ ਵੀ ਕਿਹਾ ਮੈਂ ਤੁਹਾਡਾ ਸਮਾਂ ਨਹੀਂ ਮੰਗਦਾ ਮੈਂ ਤੁਹਾਡਾ ਪੈਸਾ ਨਹੀਂ ਮੰਗਦਾ ਬਸ ਮੇਰਾ ਸਾਥ ਦਿਓ ਮੇਰੇ ਗਾਣੇ ਨੂੰ ਪਿਆਰ ਦਿਓ ਇਹ ਜੋ ਗੀਤ ਕਰਨ ਲੱਗੇ ਆ ਤੇ ਜੇ ਕਿਸੇ ਨੂੰ ਮੇਰਾ ਕੋਈ ਗੱਲ ਦਾ ਗੁੱਸਾ ਲੱਗਿਆ ਹੋਵੇ ਕਦੋਂ ਤੱਕ ਆਜੂਗਾ ਬਾਈ ਇਹ ਉਮੀਦ ਹੈ ਜੀ ਸਾਨੂੰ 2 ਮਹੀਨੇ ਦੇ ਵਿੱਚ ਵਿੱਚ ਅਸੀਂ ਇਹ ਕਰ ਦਾਂਗੇ ਇਹ ਰਾਏ ਬਾਈ ਉਹਨੇ ਜਿਵੇਂ ਢੰਡਾਰੀ ਵਾਲੇ ਨੇ ਉਹ ਹਿੰਦੀ ਬਲਿੰਗ ਜੀ ਨਾਲ ਉਹਨਾਂ ਦੀ ਗੱਲ ਚੱਲ ਰਹੀ ਹੈ ਹੋ ਸਕਦਾ ਹਿੰਦੀ ਬਲਿੰਗ ਜੀ ਮੇਰਾ ਵੀ ਗਾਣਾ ਰਿਲੀਜ਼ ਕਰਨ ਉਹਨਾਂ ਨਾਲ ਗੱਲ ਚੱਲ ਰਹੀ ਹੈ ਉਹ ਇਸ ਟਾਈਮ ਬਾਹਰ ਟੂਰ ਤੇ ਨੇ ਕਿਤੇ ਫਿਲਮ ਦੇ ਉਹ ਚ ਤੇ ਜਦੋਂ ਆਉਣਗੇ ਬਸ ਅਸੀਂ ਰਿਲੀਜ਼ ਕਰ ਦੇਣਾ ਜੀ ਹੋਰ ਵੀ ਗੱਲ ਬਾਤ ਹੈ ਹੋਰ ਕੋਈ ਇਹ ਹੀ ਆ ਵੀ ਜੇ ਮੇਰੀ ਇੰਟਰਵਿਊ ਨਿੰਜੇ ਤੱਕ ਪਹੁੰਚਦੀ ਹੈ ਨਿੰਜੇ ਬਾਈ ਤੱਕ ਤੇ ਨਿੰਜੇ ਬਾਈ ਮੈਨੂੰ ਹੈਲਪ ਦੀ ਲੋੜ ਤੁਹਾਡੀ ਜੇ ਇੰਟਰਵਿਊ ਮੈਨੂੰ ਜਾਂ ਤਾਂ ਫੋਨ ਕਰਿਓ ਇੱਕ ਵਾਰ ਜਾਂ ਕਿਸੇ ਥਰੂ ਮੈਸੇਜ ਪੇ ਰਿਓ ਮੈਂ ਜਾਣਦਾ ਵੀ ਜਦੋਂ ਬੰਦਾ ਇਸ ਸਟੇਜ ਤੇ ਪਹੁੰਚ ਜਾਂਦਾ ਉਹ ਕੋ ਸਮਾਂ ਬਹੁਤ ਘੱਟ ਹੁੰਦਾ ਗੱਲਾਂ ਕਰਨ ਵਾਲੇ ਬਹੁਤ ਹੁੰਦੇ ਨੇ ਵੀ ਹਾਂ ਜੀ ਉਹ ਤਾਂ ਮਿਲਦਾ ਨਹੀਂ ਉਹ ਤਾਂ ਫੋਨ ਨਹੀਂ ਚੱਕਦਾ ਆਰਟਿਸਟ ਕਈ-ਕਈ ਵਾਰ ਸਾਲ-ਸਾਲ 2-2 ਸਾਲ ਆਪਣੇ ਘਰਦਿਆਂ ਨੂੰ ਨਹੀਂ ਮਿਲਦਾ ਕਿਉਂਕਿ ਕੰਮ 'ਚ ਬੀਜ਼ੀ ਹੁੰਦਾ ਬਾਕੀ ਕਿਸੇ ਚੀਜ਼ ਦਾ ਗੁੱਸਾ ਲੱਗਿਆ ਹੋਵੇ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਧੰਨਵਾਦ ਜੀ ਸਾਡੇ ਨਾਲ ਜਾਣ ਲਈ ਹਾਂ ਸੋ ਇਹ ਸਨ ਰਿਕ ਨੂਰ ਜਿਹੜੇ ਬਹੁਤ ਹੀ ਵਧੀਆ ਆਵਾਜ਼ ਦੇ ਮਾਲਕ ਨੇ ਤਾਂ ਜਰੂਰ ਸਾਨੂੰ ਚੰਗੀ ਲੱਗੀ ਹੋਈ ਮੁਲਾਕਾਤ ਤਾਂ ਜਲਦ ਉਹਨਾਂ ਦਾ ਵੀਰ ਦਾ ਇੱਕ ਗੀਤ ਹੋਰ ਆ ਰਿਹਾ ਵਾ ਤਾਂ ਸਹਿਯੋਗ ਦੀ ਮੰਗ ਕਰਦੇ ਨੇ ਕਹਿੰਦੇ ਪੈਸੇ ਦੀ ਲੋੜ ਵੀ ਨਹੀਂ ਹੈਗੀ ਤਾਂ ਮੇਰੇ ਕੋਲ ਸਮਾਂ ਕੱਢ ਕੇ ਵੀ ਆਉਣ ਦੀ ਵੀ ਲੋੜ ਨਹੀਂ ਪਰ ਜਦੋਂ ਮੇਰਾ ਗੀਤ ਆ ਗਿਆ ਤਾਂ ਜਰੂਰ ਸੇਰ ਲਾਇਕ ਕਰ ਦਿਓ ਦੁਬਾਰਾ ਤੋਂ ਫੇਰ ਮੇਰੀ ਜਿਹੜੀ ਆਵਾਜ਼ ਆ ਪੂਰੀ ਦੁਨੀਆ ਤੱਕ ਪਹੁੰਚਾ ਦਿਓ ਨਾਲ ਦੇ ਜਿਹੜਾ ਸਾਥੀ ਤੇ ਮਗਰ ਕੋਰਸ ਬੋਲਣ ਜਾਇਆ ਕਰਦੇ ਸੀ ਨਿੰਜੇ ਦੇ ਨਾਲ ਗਾਇਕ ਨੇ ਬੜੇ ਸੁਪਰ ਹਿੱਟ ਉਹਨਾਂ ਨੂੰ ਵੀ ਜ਼ਰੂਰ ਅਪੀਲ ਕੀਤੀ ਆ ਵੀਰ ਨੇ ਕਿ ਉਹ ਵੀ ਮੈਨੂੰ ਸੰਪਰਕ ਕਰ ਲੈਣ ਜ਼ਰੂਰ ਚਾਹੀਦਾ ਵਾ ਜਿਹੜੇ ਬਰਾਬਰ ਦੀਆਂ ਬਾਹਾਂ ਹੁੰਦੇ ਨੇ ਜਦੋਂ ਪੌੜੀਆਂ ਚੜ੍ਹਨਾ ਹੁੰਦਾ ਵਾ ਤਾਂ ਜਿਨ੍ਹਾਂ ਨੇ ਬਾਹਾਂ ਫੜ ਕੇ ਵੀਰ ਨੂੰ ਨਾਲ ਲੈ ਕੇ ਗਏ ਨੇ ਚੜਾਇਆ ਵਾ ਤਾਂ ਜ਼ਰੂਰ ਉਹਨਾਂ ਦਾ ਸਾਥ ਦੇਣਾ ਬਣਦਾ ਕਿਉਂਕਿ ਜਦੋਂ ਬਰਾਬਰ ਦੀ ਜਿਹੜੀ ਬਾਹਾਂ ਵਾ ਵੱਡਾ ਵੀਰ ਇਹਨਾਂ ਦਾ ਸੁਰਗਵਾਜ ਹੋ ਗਿਆ ਕਾਫੀ ਮਾਨਤੇ ਲਾਗੇ ਗੱਲ ਕਿਉਂਕਿ ਪਿਆਰ ਬਹੁਤ ਜ਼ਿਆਦਾ ਕਰਦੇ ਸੀ ਵੀਰ ਤੇ ਦਿਲੋਂ ਠੇਸਤਾ ਲੱਗਦੀ ਆ ਪਰ ਅੱਜ ਜਿਹੜੇ ਮਗਰ ਯਾਰ ਬੈਠੇ ਨੇ ਬਾਹਾਂ ਵੀਰ ਦੀਆਂ ਤਾਂ ਸਾਹ ਦੇ ਰਹੇ ਨੇ ਤਾਂ ਜ਼ਰੂਰ ਫਿਰ ਤੋਂ ਦੁਬਾਰਾ ਪੰਜਾਬ ਦੀ ਧਰਤੀ ਤੇ ਸੱਭਿਆਚਾਰ ਦੀ ਸੇਵਾ ਕਰਨਗੇ ਤੇ ਸੋ ਅਸੀਂ ਵੀ ਪਰਮਾਤਮਾ ਅੱਗੇ ਅਪੀਲ ਕਰਦੇ ਆ ਕਿ ਵੀਰ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤਾਂ ਪਰਮਾਤਮਾ ਇਹਨਾਂ ਨੂੰ ਫਿਰ ਤੋਂ ਸੱਭਿਆਚਾਰ ਦੀ ਸੇਵਾ ਕਰਨ ਦਾ ਮੌਕਾ ਦੇਵੇ ਤੇ ਜਿਹੜੇ ਇਹਨਾਂ ਨੂੰ ਚਾਣ ਵਾਲੇ ਨੇ ਉਹ ਜ਼ਰੂਰ ਫਿਰ ਤੋਂ ਦੁਬਾਰਾ ਇਹਨਾਂ ਦੇ ਲਿਖੇ ਗੀਤ ਨੇ ਜਿਹੜੇ ਗਾਇਕ ਗੀਤ ਨੇ ਉਹਨਾਂ ਨੂੰ ਵਾਤ ਤੋਂ ਵਾਤ ਸ਼ੇਅਰ ਕਰੋ ਤਾ ਜੋ ਵੀਰ ਦੇ ਹੌਸਲੇ ਬਲੰਦ ਹੋ ਸਕਣ ਸੋ ਇੱਥੇ ਆਪਣੀ ਗੱਲ ਸਮਾਪਤ ਕਰੂੰਗਾ ਪੱਤਰਕਾਰ ਦੀਪ ਸਰਾਵਾ ਕੈਮਰਾਮੈਨ ਅਮਨ ਸੂਜਾਪੁਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ